ਸਤਿ ਸ਼੍ਰੀ ਅਕਾਲ ਜੀ KAUR SANDHU ਵੱਲੋਂ। ਤੇ ਗਾਇਜ਼, ਇੱਕ ਨਾ ਮੈਂ ਇੰਸਟਾ ਤੇ ਵੀਡੀਓ ਦੇਖੀ ਸੀਗੀ ਵੀ ਵਾਲਾਂ, ਜਿਵੇਂ ਆਪਣੇ ਰਫ ਵਾਲ ਆ ਨਾ, ਉਹਨਾਂ ਵਾਸਤੇ ਸੀਰਮ ਆਪਾਂ ਸਟ੍ਰਿਕਸ ਵੈਸੇ ਤਾਂ ਲਾਉਂਦੇ ਆ ਨਾ, ਉਸ ਤੋਂ ਬਾਅਦ ਅਗਰ ਆਪਾਂ ਨੂੰ ਉਹ ਨਹੀਂ ਵੀ ਕਈਆਂ ਨੂੰ ਸੂਟ ਕਰਦਾ, ਕਈ ਨਹੀਂ ਕਰਦਾ, ਬਟ ਇੱਕ ਹੋਰ ਸੀਰਮ ਮੈਂ ਦੇਖਿਆ ਸੀਗਾ, ਘਰ ਵਿੱਚ ਆਪਾਂ ਬਣਾ ਸਕਦੇ ਹਾਂ। ਉਹਦੇ ਵਾਸਤੇ ਮੈਂ ਨਾ ਇੱਕ ਐਪਲ ਸਾਈਡਰ ਵਿਨੀਗਰ ਮੰਗਾਇਆ ਵਾ ਤੇ ਹੋਰ ਇੱਕ ਆਹ ਚੀਜ਼ ਮੰਗਵਾਈ ਆ। ਇਹ ਦੱਸਿਆ ਸੀਗਾ ਵੀ ਇਹ ਦੋਨੋਂ ਮਿਕਸ ਕਰਕੇ ਰਾਤ ਰੱਖਣੇ ਆ, ਇਹ ਸਾਰੀ ਰਾਤ ਭਿਉਂ ਕੇ ਰੱਖ ਛੱਡਣਾ ਵਾ ਵਿਨੀਗਰ 'ਚ। ਫਿਰ ਉਹ ਤੋਂ ਬਾਅਦ ਆਪਾਂ ਗਰਮ ਪਾਣੀ ਕਰਕੇ ਉਬਾਲ ਕੇ ਉਹਦੇ ਵਿੱਚ ਇਹਨਾਂ ਦੋਨਾਂ ਚੀਜ਼ਾਂ ਨੂੰ, ਮਿਕਸ ਹੋਈ ਚੀਜ਼ਾਂ ਨੂੰ ਆਪਾਂ ਉਹਦੇ ਵਿੱਚ ਪਾ ਦੇਣਾ, ਪਾਣੀ ਦੇ ਵਿੱਚ ਪਾ ਦੇਣਾ। ਉਸ ਤੋਂ ਬਾਅਦ ਆਪਾਂ ਸਪਰੇਅ ਬੋਟਲ ਵਿੱਚ ਆਪਾਂ ਉਹਨਾਂ ਵਿੱਚ ਸਟੋਰ ਕਰ ਦੇਣਾ ਵਾ ਤੇ ਆਪਣਾ ਸੀਰਮ ਰੈਡੀ ਹੋ ਜਾਣਾ ਵਾ। ਬਾਕੀ ਮੈਂ ਤਿਆਰ ਹੋ ਜਾਊਗਾ ਨਾ ਜਦੋਂ ਖੁਦ ਯੂਜ਼ ਕਰੂੰਗੀ ਤੇ ਫਿਰ ਮੈਂ ਤੁਹਾਨੂੰ ਦੱਸੂੰਗੀ ਵੀ ਇਹਦਾ ਰਿਜ਼ਲਟ ਸਹੀ ਆ ਕਿ ਨਹੀਂ, ਕਿ ਫੇਕ ਆ ਵੀਡੀਓ ਪਾਈ ਉਹ ਵਾਲੀ। ਓਕੇ, ਤੇ ਸਬਸਕ੍ਰਾਈਬ ਚੈਨਲ ਕਰਿਓ ਜਰੂਰ। ਤੇ ਬਾਕੀ ਆ ਮੈਂ ਤੁਹਾਨੂੰ ਉਹਦਾ ਰਿਜ਼ਲਟ ਆਊਗਾ ਤੇ ਫਿਰ ਮੈਂ ਯੂਜ਼ ਕਰਕੇ ਖੁਦ ਤੇ ਫਿਰ ਤੁਹਾਨੂੰ ਦੱਸਾਂਗੀ ਇਹ ਸਹੀ ਹੈ ਜਾਂ ਨਹੀਂ, ਵਧੀਆ ਹੈਗਾ ਵਾਲਾਂ ਵਾਸਤੇ ਕਿ ਨਹੀਂ ਹੈਗਾ। ਤੇ ਸਬਸਕ੍ਰਾਈਬ ਕਰ ਦਿਓ ਚੈਨਲ। Okay, bye. ਮੈਂ ਨਾ ਵਿਨੀਗਰ ਵਾਟਰ ਬਣਾ ਲਿਆ ਵਾ, ਹੇਅਰ ਸਪਰੇਅ ਵਾਸਤੇ ਰੈਡੀ ਹੈ ਤੇ ਬਟ ਮੇਰੇ ਕੋਲ ਸਪਰੇਅ ਬੋਟਲ ਨਹੀਂ ਹੈਗੀ ਕਿ ਮੈਂ ਮਾਰਕੀਟ ਚੋਂ ਲਿਆ ਕੇ ਹੁਣ ਤੱਕ ਇਹਨੂੰ ਠੰਡਾ ਹੋਣ ਲਈ ਰੱਖਾਂਗੀ। ਫਿਰ ਵਾਲਾਂ ਤੇ ਯੂਜ਼ ਕਰਕੇ ਮੈਂ ਦੱਸਾਂਗੀ ਕਿ ਵਾਕਈ ਸਮੂਥ ਹੋਏ ਆ ਵਾਲ, ਕਿੰਨੇ ਕੁ ਸਿਲਕੀ ਹੁੰਦੇ ਇਹਦੇ ਨਾਲ ਵਾਲ। ਸਾਰੀ ਡਿਟੇਲ ਤੁਹਾਨੂੰ ਮੈਂ ਦੱਸਾਂਗੀ ਵੀ ਇਹ ਬੈਨੀਫਿਟ ਇਹਦਾ ਹੈਗਾ ਕਿ ਨਹੀਂ, ਕਿ ਫੇਕ ਲੋਕਾਂ ਨੇ ਵੀਡੀਓ ਪਾਈ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਗਾਇਜ਼, ਮੈਂ ਤੁਹਾਨੂੰ ਇੱਕ ਵੀਡੀਓ ਵੀ ਪਾਈ ਆ, ਮੈਂ ਵੀ ਆਹ ਵਾਲੀ ਵੀਡੀਓ ਨਾ ਮੈਂ ਦੇਖੀ ਸੀਗੀ, ਐਪਲ ਦਾ ਸੀਸ ਐਪਲ ਸਾਈਡਰ ਵਿਨੀਗਰ ਆ ਤੇ ਆਹ ਸ਼ੀਟਸ ਸੀਗੇ ਐਰੀਓ ਨਟਸ ਦੀਆਂ, ਇਹ ਵਾ ਸ਼ੀਟਸ ਜਿਹੀਆਂ ਵਾ ਥੋੜ੍ਹੀਆਂ ਆ। ਤੇ ਇਹ ਵੀਡੀਓ ਦੇਖੀ ਸੀਗੀ ਮੈਂ, ਬਿਲਕੁਲ ਸੀਰਮ ਬੇਕਾਰ ਬਣਿਆ ਮੇਰਾ, ਇੰਨੀ ਸਮੈਲ ਗੰਦੀ ਆਉਂਦੀ ਹੈ ਨਾ। ਇਹ ਤਾਂ ਚਲੋ ਯੂਜ਼ ਕਰ ਸਕਦੇ ਹਾਂ ਆਪਾਂ, ਆਪਣੇ ਮਾਰਨਿੰਗ ਟਾਈਮ ਗਰਮ ਪਾਣੀ ਵਿੱਚ ਪਾ ਕੇ ਆਪਾਂ ਪੀ ਸਕਦੇ ਹਾਂ, ਬਟ ਜੇ ਆਪਾਂ ਕਹੀਏ ਨਾ ਹੇਅਰ ਵਾਸਤੇ ਸੀਰਮ ਬਣ ਜੂਗਾ, ਨੋ, ਕਦੇ ਵੀ ਨਹੀਂ। ਬਹੁਤ ਗੰਦਾ ਬਣਿਆ। ਮੈਂ ਇਹ ਯੂਜ਼ ਕੀਤਾ, ਮੇਰੇ ਥੋੜ੍ਹੇ ਬਹੁਤ ਜਿਹੜੇ ਚੰਗੇ ਵਾਲ ਸੀ ਨਾ, ਉਹ ਵੀ ਦੇਖੋ ਕਿੱਦਾਂ ਦੇ ਬਣ ਗਏ, ਜੁੜ ਜੇ ਗਏ ਸਾਰੇ ਵਾਲ। ਤੇ ਕੋਈ ਇਸਤੇਮਾਲ ਕਰਨ ਦੀ ਲੋੜ ਨਹੀਂ ਆ ਤੇ ਵੀਡੀਓ ਦੇ ਪਿੱਛੇ ਤੁਸੀਂ ਵੀ ਨਾ ਲੱਗਿਆ ਕਰੋ। ਮੈਂ ਇਸਤੇਮਾਲ ਕਰਨਾ ਚਾਹੁੰਦੀ ਸੀ ਕਿਉਂਕਿ ਮੈਨੂੰ ਦੇਖਣ 'ਚ ਬਹੁਤ ਵਧੀਆ ਲੱਗਦੀ ਪਈ ਵੀ ਇਹ ਬਹੁਤ ਵਧੀਆ ਸੀਰਮ ਬਣੂਗਾ ਘਰ। ਇਹਨਾਂ ਦੋਨਾਂ ਚੀਜ਼ਾਂ ਨੂੰ ਨਾ ਗਰਮ ਕਰਕੇ ਉਬਾਲਣਾ ਸੀਗਾ, ਸਾਰੀ ਰਾਤ ਉਬਾਲ ਕੇ ਸਾਰੀ ਰਾਤ ਠੰਡਾ ਕਰਕੇ ਰੱਖਣਾ ਸੀਗਾ। ਬਿਲਕੁਲ ਬੇਕਾਰ ਬਣਿਆ, ਇਸ ਕਰਕੇ ਮਗਰ ਨਾ ਲੱਗਿਆ ਕਰੋ। ਮੈਂ ਬਹੁਤ ਜਲਦੀ ਲੱਗ ਜਾਣੀ ਆ ਗਾਇਜ਼। ਮੈਂ ਸੋਚਿਆ ਵੀ ਚਲੋ ਥੋੜ੍ਹਾ ਯੂਜ਼ ਕਰਕੇ ਦੇਖ ਲੈਂਦੇ ਆ। ਮੈਂ ਕਹਿੰਦੀ ਹਾਂ ਜੋ ਕੁਦਰਤੀ ਰੱਬ ਨੇ ਦਿੱਤਾ ਨਾ, ਇਹਨੂੰ ਸਾਂਭ ਸੰਭਾਲ ਕਰ ਲਈਏ, ਬਸ ਉਹੀ ਬੜੀ ਹੈ ਨਾ। ਤੇ ਵੀ ਕਿਸੇ ਦੇ ਮਗਰ ਲੱਗ ਕੇ ਆਪਾਂ ਐਵੇਂ ਵਾਲ ਖਰਾਬ ਕਰ ਲਈਏ ਤੇ ਬਹੁਤ ਮਾੜੀ ਗੱਲ ਆ ਨਾ। ਤੇ ਮੇਰਾ ਇਹ ਸੀਰਮ ਜਾਣੀ ਕਿ ਬਿਲਕੁਲ ਬੇਕਾਰ ਨਿਕਲਿਆ ਤੇ ਇਸ ਇਸ ਕਰਕੇ ਇਸਤੇਮਾਲ ਨਾ ਕਰਿਓ।